ਜੈ ਸ਼੍ਰੀ ਰਾਮ। ਮੈਂ ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼। ਮੇਰੇ ਨਾਲ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਅਨਿਲ ਕੁਮਾਰ ਪੱਪੂ ਪ੍ਰਧਾਨ ਜੀ, ਸਾਡੇ ਅਗਰਵਾਲ ਮਹਾਸਭਾ ਦੇ ਰਾਸ਼ਟਰੀ ਅਧਿਅਕਸ਼ ਸਾਹਿਲ ਜੀ, ਸਾ- ਰਕੇਸ਼ ਮਹਾਜਨ ਜੀ ਜੋ ਮਹਾਜਨ ਸਭਾ ਦੇ ਰਾਸ਼ਟਰੀ ਅਧਿਅਕਸ਼ ਨੇ, ਬ੍ਰਹਮ ਅਹ ਬ੍ਰਹਮਦੇਵ ਜੀ ਜੋ ਸਾਡੇ ਪ੍ਰਵਾਸੀ ਸੈੱਲ ਦੇ ਰਾਸ਼ਟਰੀ ਸਚਿਵ ਨੇ, ਸੰਗੀਤਾ ਦੇਵੀ ਜੀ ਜੋ ਮਹਿਲਾ ਦੀ ਪੰਜਾਬ ਦੀ ਪ੍ਰਧਾਨ ਹੈ, ਦੀਪਕ ਅਰੋੜਾ ਜੀ ਜੋ ਸਾਡੇ ਆਲ ਇੰਡੀਆ ਦੇ ਯੂਥ ਦੇ ਰਾਸ਼ਟਰੀ ਚੇਅਰਮੈਨ ਹੈ, ਵਿਜੇ ਜੀ ਜੋ ਬ੍ਰਾਹਮਣ ਸਭਾ ਦੇ ਰਾਸ਼ਟਰੀ ਅਧਿਅਕਸ਼ ਨੇ, ਸਾਰੇ ਹਿੰਦੂ ਸੰਘਰਸ਼ ਕਮੇਟੀ ਦੇ ਕਾਰਜਕਰਤਾ ਇੱਥੇ ਮੌਜੂਦ ਨੇ। ਅੱਜ ਸਾਰੇ ਜੋ ਜਿਨ੍ਹਾਂ ਨੂੰ ਅਸੀਂ ਪ੍ਰਵਾਸੀ ਕਹਿੰਦੇ ਆ, ਸਾਰੇ ਹਿੰਦੂ, ਜਦ ਕਿ ਉਹ ਦੇਸ਼ ਵਾਸੀ ਹਿੰਦੂ ਨੇ, ਉਹ ਸਾਰੇ ਇਕੱਠੇ ਹੋ ਕੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਕਾਰਿਆਲੇ 'ਚ ਆਏ ਨੇ, ਜਿਨ੍ਹਾਂ ਨੂੰ ਕਈ ਦੇਰ ਤੋਂ ਜਿਹੜਾ ਹੁਸ਼ਿਆਰਪੁਰ 'ਚ ਜੋ ਹੋਇਆ ਕਾਂਡ, ਉਹਦੇ ਕਾਰਨ ਉਹ ਇੱਕ ਡਰ ਦਾ ਮਾਹੌਲ ਪੰਜਾਬ 'ਚ ਜਿਹੜੇ ਖਾਲਿਸਤਾਨੀ ਵਿਚਾਰਧਾਰਾ ਦੇ ਲੋਕ ਨੇ ਉਹਨਾਂ ਨੇ ਪਾਇਆ ਹੋਇਆ ਹੈ ਕਿ ਵੀ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਸਾਡੇ ਹਿੰਦੂ ਭਰਾ ਨੇ ਉਹਨਾਂ ਨੂੰ ਜਬਰਨ ਟਰੱਕਾਂ 'ਚ, ਮੈਂ ਦੇਖਿਆ ਸੋਸ਼ਲ ਮੀਡੀਆ, ਟਰੱਕਾਂ 'ਚ ਭਰ ਕੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਉਹਨਾਂ ਨੂੰ ਸਰਕਾਰ ਦੀਆਂ, ਜਿਹੜੀ ਸਨਾਤਨ ਦੀ ਸਰਕਾਰ ਹੈ, ਮੋਦੀ ਜੀ ਦੀ ਸਰਕਾਰ ਹੈ, ਉਹ ਸਰਕਾਰ ਦੀਆਂ ਰੇਲ ਗੱਡੀਆਂ 'ਚ ਉਹਨਾਂ ਨੂੰ ਬਿਠਾ ਕੇ ਬਾਹਰ ਭੇਜਿਆ ਜਾ ਰਿਹਾ। ਲੇਕਿਨ ਬੜੀ ਸ਼ਰਮ ਵਾਲੀ ਗੱਲ ਹੈ, ਮੈਂ ਪੰਜਾਬ ਦਾ ਬੀਜੇਪੀ ਦਾ ਕੋਈ ਨੇਤਾ ਨਹੀਂ ਬੋਲਿਆ। ਆਦਰਨੀਯ ਜਿਹੜੇ ਸਾਡੇ ਸੁਨੀਲ ਜਾਖੜ ਜੀ, ਜੋ ਕਿ ਕਾਂਗਰਸ ਦੇ ਵਿੱਚ ਜਦੋਂ ਮੁੱਖ ਮੰਤਰੀ ਬਣਾਉਣ ਦੀ ਗੱਲ ਆਈ ਤੇ ਉਹਨਾਂ ਨੂੰ ਹਿੰਦੂ ਹੋਣ ਦੇ ਨਾਤੇ ਨਹੀਂ ਬਣਾਇਆ ਗਿਆ। ਜਦੋਂ ਵਿਧਾਇਕ ਦਲ ਦੀ ਨ- ਮੀਟਿੰਗ ਹੋਈ ਤਦ ਵੀ ਉਹਦੇ ਉੱਤੇ ਅੰਬਿਕਾ ਸੋਨੀ ਨੇ ਸਵਾਲ ਕੀਤਾ ਕਿ ਪੰਜਾਬ ਦੇ ਵਿੱਚ ਜੱਟ ਅਹ, ਜਿਹੜਾ ਹੈ ਉਹ ਮੁੱਖ ਮੰਤਰੀ ਬਣੇਗਾ, ਹਿੰਦੂ ਮੁੱਖ ਮੰਤਰੀ ਨਹੀਂ ਬਣੇਗਾ। ਲੇਕਿਨ ਸੁਨੀਲ ਜਾਖੜ ਜੀ ਦਾ ਸਟੈਂਡ ਸੀ। ਲੇਕਿਨ ਮੈਂ ਅੱਜ ਪੰਜਾਬ ਦੀ ਬੀਜੇਪੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਤੁਹਾਡਾ ਸਟੈਂਡ ਕਿੱਥੇ ਗਿਆ? ਅੱਜ ਪੰਜਾਬ ਦੇ ਵਿੱਚ ਜਿਹੜਾ ਹਿੰਦੂਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਜਬਰਨ, ਇਹ ਉੱਨੀ ਸੌ ਚੁਰਾਸੀ 'ਚ ਵੀ ਨਹੀਂ ਹੋਇਆ। ਲੇਕਿਨ ਪੰਜਾਬ ਦੇ ਵਿੱਚ ਹਿੰਦੂਆਂ ਦੇ ਨਾਲ ਜੋ ਇੱਕ ਰਣਨੀਤੀ ਬਣਾਉਣ ਦੇ ਤਹਿਤ ਅਗਰ ਇੱਕ ਅ, ਵਿਅਕਤੀ ਨੇ ਗਲਤੀ ਕਰਤੀ ਹੈ, ਉਸ ਦਾ ਪੂਰੇ ਸਮਾਜ ਨੂੰ ਗਲਤ ਨਹੀਂ ਕਿਹਾ ਜਾ ਸਕਦਾ। ਇੱਕ ਸਰਦਾਰ ਨੇ, ਮੈਂ ਪੰਜਾਬ ਦੇ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਵਾਇਰਲ ਕੀਤੀ ਹੈ, ਸਰਦਾਰ ਨੇ ਨੌਂ ਸਾਲ ਦੀ ਕੁੜੀ ਨਾਲ ਜਬਰਨ ਜਨਾਹ ਕੀਤਾ। ਇਹਦੇ ਨਾਲ ਅਸੀਂ ਸਮਾਜ ਨੂੰ ਥੋੜਾ ਗਲਤ ਕਹਿ ਦਾਂਗੇ? ਸ- ਜੇ ਇਹ ਇੱਕ ਸਾਜ਼ਿਸ਼ ਹੈ ਪੰਜਾਬ ਦੇ ਵਿੱਚ ਹਿੰਦੂ ਨੂੰ ਪਲਾਇਨ ਕਰਾਉਣ ਦੀ, ਤਾਂ ਕਿ ਪੰਜਾਬ ਦੇ ਵਿੱਚ ਹਿੰਦੂ ਇੱਥੋਂ ਚਲੇ ਜਾਵੇ ਤੇ ਪੰਜਾਬ ਦੇ ਵਿੱਚ ਖਾਲਿਸਤਾਨ ਜਿਹੜਾ ਬਣਾ ਬਣਾਇਆ ਜਾ ਸਕੇ। ਇਹ ਕਿਸੇ ਕੀਮਤ ਤੇ ਅਸੀਂ ਇਹ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਉਹਨਾਂ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦੇਗੀ। ਦੇਖੋ ਜੀ, ਪ੍ਰਵਾਸੀ ਜਿਹੜਾ ਨਹੀਂ ਹਿੰਦੂ ਹੈ, ਪਹਿਲੀ ਗੱਲ ਪ੍ਰਵਾਸੀ ਨਹੀਂ ਹਿੰਦੂ ਹੈ, ਉਹ ਪੰਜਾਬ 'ਚ ਰਹੇਗਾ, ਡੰਕੇ ਦੀ ਚੋਟ ਤੇ ਰਹੇਗਾ। ਇਹਦੇ ਲਈ ਜੇ ਪੰਜਾਬ ਦੇ ਵਿੱਚ ਕਿਸੇ ਹਿੰਦੂ ਨੂੰ ਹੱਥ ਲੱਗਾ, ਇਹਦੇ ਗੰਭੀਰ ਪਰਿਣਾਮ ਹੋਣਗੇ। ਪੰਜਾਬ ਦੇ ਸੀਐਮ ਨੂੰ ਮੇਰੀ ਬੇਨਤੀ ਹੈ ਕਿ ਇਹਨੂੰ ਹਲਕੇ 'ਚ ਨਾ ਲਿੱਤਾ ਜਾਵੇ, ਇਹਦੇ ਗੰਭੀਰ ਪਰਿਣਾਮ ਕੱਲ੍ਹ ਨੂੰ ਮਿਲਣਗੇ।
ਪਰ ਕਈ।